ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਹਮਣੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਵਿਚਾਰ ਨੇ ਜਾਂ ਵਿਚਾਰਧਾਰਾ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਸਾਨੂੰ ਮਨੁੱਖਾ ਜਨਮ ਦਿੱਤਾ ਹੈ ਅਕਾਲ ਪੁਰਖ ਦੀ ਮਿਹਰ ਸਦਕਾ। ਅਸੀਂ ਬੋਲ ਸਕਦੇ ਹਾਂ, ਸੁਣ ਸਕਦੇ ਹਾਂ, ਪੜ੍ਹ ਸਕਦੇ ਹਾਂ, ਪਰ ਸਾਡੇ ਮੁਕਾਬਲੇ ਦੇ ਵਿੱਚ ਜਿਹੜੇ ਪਸ਼ੂ ਨੇ ਉਹ ਮਹਿਸੂਸ ਤਾਂ ਕਰਦੇ ਨੇ, ਲੇਕਿਨ ਉਹ ਬੋਲ ਨਹੀਂ ਸਕਦੇ। ਉਹਨਾਂ ਕੋਲ ਬੋਲਣ ਲਈ ਅਕਸ਼ਰ ਨਹੀਂ। ਸਾਡੇ ਕੋਲ ਭਾਸ਼ਾ ਹੈ, ਉਹਨਾਂ ਕੋਲ ਭਾਸ਼ਾ ਨਹੀਂ ਹੈ। ਸੋ ਸਤਿਗੁਰਾਂ ਨੇ ਸਾਨੂੰ ਸਮਝਾਉਣ ਲਈ ਕਰਤੂਤ ਪਸੂ ਕੀ ਮਾਨਸ ਜਾਤ, ਸਾਨੂੰ ਇੱਕ ਜ਼ਿੰਦਗੀ ਜੀਉਣ ਲਈ ਚੰਗਾ ਰਾਹ ਦੱਸਿਆ ਹੈ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਮਕਸਦ ਇਹ ਹੈ ਕਿ ਮੈਂ ਨੀਵਾਂ ਤੇ ਨਿਮਾਣਾ ਹੋ ਕੇ ਹੇ ਅਕਾਲ ਪੁਰਖ ਤੇਰੇ ਗੁਣਾਂ ਨੂੰ ਧਾਰਦਾ ਹਾਂ। ਗੁਣਾਂ ਨੂੰ ਧਾਰਨ ਦਾ ਮਤਲਬ ਹੀ ਇਹ ਹੈ, ਜੁੜਨ ਦਾ ਮਤਲਬ ਹੀ ਇਹ ਹੈ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦਾ ਮਤਲਬ ਇਹ ਹੈ ਕਿ ਅਸੀਂ ਉਹਨਾਂ ਨੂੰ ਗੁਣਾਂ ਨੂੰ ਪ੍ਰਵਾਨ ਕਰਕੇ, ਆਪਣੇ ਗੁਣਾਂ ਨੂੰ ਛੱਡ ਕੇ, ਹਉਮੈ ਨੂੰ ਛੱਡ ਕੇ ਉਹਨਾਂ ਗੁਣਾਂ ਦੀ ਵਿਆਖਿਆ ਹੀ ਕਰੀਏ। ਹੁਣ ਸਤਿਗੁਰਾਂ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਸਭ ਤੋਂ ਵੱਡੀ ਐਗਜ਼ਾਮਪਲ ਸਤਿਗੁਰਾਂ ਨੇ ਬਾਰ-ਬਾਰ ਬਾਣੀ ਦੇ ਵਿੱਚ ਲਈ ਹੈ, ਕੁੱਤੇ ਦੀ ਐਗਜ਼ਾਮਪਲ ਲਈ ਹੈ ਕਿ ਕੁੱਤਾ ਸੁਆਮੀ ਕੈ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਤੇ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਜਿੰਨੀਆਂ ਮਰਜ਼ੀ ਸੋਟੀਆਂ ਮਾਰੇ, ਘੁੰਮ ਘੁਮਾ ਕੇ ਮੁੜ ਕੇ ਤੁਹਾਡੇ ਦਰ ਤੇ ਆਏਗਾ। ਸੋ ਇਹ ਐਗਜ਼ਾਮਪਲ ਕੁੱਤੇ ਦੀ ਮਹਾਰਾਜ ਨੇ ਦਿੱਤੀ ਹੈ। ਦੂਜੀ ਕੁੱਤੇ ਦੀ ਐਗਜ਼ਾਮਪਲ ਇਹ ਦਿੱਤੀ ਹੈ, ਸੁਆਨ ਪੂਛ ਕਿਛ ਭਇਓ ਨ ਸੂਧੋ, ਉਹਦਾ ਹੰਕਾਰ ਹੈ। ਸੁਆਨ ਪੂਛ ਕਿਛ ਭਇਓ ਨ ਸੂਧੋ, ਅਨਕ ਯਤਨ ਮੈਂ ਕੀਨੋ, ਮੈਂ ਬਹੁਤ ਯਤਨ ਕੀਤੇ ਹੈ। ਜਾਂ ਉਦਮ ਕਰੈ ਸੁਆਨ ਕੀ ਨਾਈ, ਚਾਰੇ ਕੁੰਟਾਂ ਪੁੰਚੈ। ਉਦਮ ਭੱਜਿਆ ਫਿਰਦਾ ਹੈ ਕੁੱਤਾ ਆਪਣੇ ਕਾਹਦੀ ਖਾਤਰ? ਟੁੱਕ ਦੀ ਖਾਤਰ। ਸੋ ਅਸੀਂ ਵੀ ਜਿਹੜਾ ਮਨੁੱਖ ਹੈ ਉਹ ਇਸੇ ਤਰ੍ਹਾਂ ਦੇਸ਼ ਵਿਦੇਸ਼ 'ਚ ਭੱਜੇ ਫਿਰਦੇ ਹਾਂ, ਟੁੱਕ ਦੀ ਖਾਤਰ ਆਪਣਾ ਘਰ ਛੱਡ ਕੇ ਦੂਜੇ ਪਾਸੇ ਜਾਂਦੇ ਹਾਂ। ਤੀਜੀ ਗੱਲ ਮੈਂ ਪਹਿਲੇ ਇੱਕ ਵੀਡੀਓ 'ਚ ਕੀਤੀ ਸੀ, ਸਾਡਾ ਜਿਹੜਾ ਧਿਆਨ ਹੈ ਉਹ ਕੁੱਤੇ ਦੀ ਤਰ੍ਹਾਂ ਬੁਰਕੀ ਵੱਲ ਹੈ। ਛੀਕੇ ਉੱਪਰ ਤੇਰੀ ਬਹੁਤ ਡੀਠ, ਤੇਰੀ ਜਿਹੜੀ ਨਿਗਾਹ ਹੈ ਉਹ ਹਮੇਸ਼ਾ ਖਾਣ ਵੱਲ ਲੱਗੀ ਰਹਿੰਦੀ ਹੈ। ਤੇਰੀ ਜਿਹੜੀ ਸੁਰਤੀ ਹੈ ਉਹ ਕੁੱਤੇ ਦੀ ਤਰ੍ਹਾਂ ਅਸੀਂ ਵਿਚਰਦੇ ਹਾਂ। ਸਾਡਾ ਜਿਹੜਾ ਸੁਭਾਅ ਹੈ ਕੂਕਰ ਹੈ, ਸੂਕਰ ਹੈ। ਇਸ ਕਰਕੇ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ ਹੈ ਸ਼ਲੋਕ ਸਹਿਸੀ ਕ੍ਰਿਤੀ ਦੇ ਵਿੱਚ ਕਿ ਗੁਰਮੰਤਰਹੀਣ ਜੋ ਪ੍ਰਾਣੀ ਤ੍ਰਿਗ ਜੀਵਨ ਭ੍ਰਸ਼ਟਣਾ, ਕੂਕਰੈ ਸੂਕਰੈ ਗਰਦਭੈ ਕਾਕਾ ਸਰਪਨੈ ਕੁਲ ਤਲੈ। ਇਹ ਜਿਹੜੀ ਬਾਣੀ ਹੈ ਉਹ ਸਾਨੂੰ ਜਾਨਵਰਾਂ ਦੁਆਰਾ ਡੱਡੂ ਦੀ ਐਗਜ਼ਾਮਪਲ ਲੈਂਦੇ ਨੇ, ਕਮਲ ਫੁੱਲ ਦੀ ਐਗਜ਼ਾਮਪਲ ਲੈਂਦੇ ਨੇ, ਮੱਛੀ ਦੀ ਐਗਜ਼ਾਮਪਲ ਲੈਂਦੇ ਨੇ ਕਿ ਮੱਛੀ ਦੀ ਪ੍ਰੀਤ ਪਾਣੀ ਦੇ ਨਾਲ ਹੈ, ਤੇਰੀ ਪ੍ਰੀਤ ਵੀ ਭਗਵਾਨ ਦੇ ਨਾਲ ਇਸ ਤਰ੍ਹਾਂ ਹੋ ਇੱਕ ਇੱਕ ਹੋਣੀ ਚਾਹੀਦੀ ਹੈ ਕਿ ਤੇਰਾ ਤੇ ਭਗਵਾਨ ਦਾ ਫਰਕ ਨਹੀਂ। ਅੱਲਾ ਤੇ ਰਾਮ ਇਹ ਵੀ ਦੋਏ ਇੱਕ ਨੇ, ਠੀਕ ਹੈ। ਸੋ ਇਸ ਕਰਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਆਪਣੀ ਜਿਹੜੀ ਕੂੜ ਬਿਰਤੀ ਹੈ, ਲਾਲਚ ਦੀ ਬਿਰਤੀ ਹੈ, ਉਹਨੂੰ ਤਿਆਗ ਕੇ ਕਰਤੂਤ ਪਸੂ ਕੀ ਜਿਹੜੀ ਹੈ ਉਹ ਛੱਡ ਕੇ ਮਾਨਸ ਜਾਤ ਵਾਲੇ ਗੁਣ ਤੇਰੇ ਚ ਆਉਣੇ ਚਾਹੀਦੇ ਸਨ। ਸਤਿਗੁਰਾਂ ਦਾ ਬਾਣੀ ਦੇ ਰਾਹੀਂ ਅਨੇਕ ਐਗਜ਼ਾਮਪਲਾਂ ਦਿੱਤੀਆਂ, ਕਦੇ ਕਿਸੇ ਜਾਨਵਰ ਦੀ ਐਗਜ਼ਾਮਪਲ ਦਿੱਤੀ ਹੈ, ਕਦੇ ਕਿਸੇ ਜਾਨਵਰ ਦੀ ਐਗਜ਼ਾਮਪਲ ਦਿੱਤੀ ਹੈ ਕਿ ਤੈਨੂੰ ਅਕਾਲ ਪੁਰਖ ਨੇ ਮਨੁੱਖਾ ਜਨਮ ਦਿੱਤਾ ਹੈ, ਤੂੰ ਮਨੁੱਖਾਂ ਵਾਲੇ ਕਰਮ ਕਰ। ਮਾਨਵਤਾ ਨੂੰ ਪਹਿਲ ਦੇਣੀ ਹੈ, ਅਸੀਂ ਇੱਕ ਹੋ ਕੇ ਚੱਲਣਾ ਹੈ, ਸਾਰੇ ਉਹਦੀ ਜੋਤ ਹੈ, ਸਭ ਮਹਿ ਜੋਤ ਜੋਤ ਹੈ ਸੋਏ ਕਰਕੇ ਵੇਖਣਾ ਹੈ। ਸਾਰਿਆਂ ਦੇ ਵਿੱਚੋਂ ਭਗਵਾਨ ਵਸਦਾ ਹੈ, ਸਾਰਿਆਂ ਦੇ ਵਿੱਚ ਹੀ ਉਸ ਦੀ ਜੋਤ ਹੈ। ਸੋ ਇੱਕ ਮਾਨਵਤਾ ਦਾ ਸਿਧਾਂਤ ਹੈ ਕਿ ਸਾਰਿਆਂ ਦੇ ਵਿੱਚ ਅਸੀਂ ਇੱਕ ਪਰਮੇਸ਼ਰ ਨੂੰ ਵੇਖਣਾ ਹੈ। ਨਾਲ ਲੱਗਦੇ ਬੇਨਤੀ ਕਰਾਂ ਕਿ ਤੁਸੀਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ ਤਾਂ ਕਿ ਗੁਰਬਾਣੀ ਦਾ ਚੋਣਵੇਂ ਸ਼ਬਦ ਤੁਹਾਡੇ ਨਾਲ ਸਾਂਝੇ ਕਰ ਸਕਾਂ, ਇੱਕ ਇੱਕ ਅੱਖਰ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰ ਸਕਾਂ। ਅਗਰ ਕੋਈ ਮੇਰੇ ਵਿੱਚ ਕਮੀ ਪੇਸ਼ੀ ਤੁਹਾਨੂੰ ਆਉਂਦੀ ਹੈ ਜਾਂ ਕੋਈ ਆਪਣਾ ਸੁਜੈਸ਼ਨ ਦੇਣਾ ਚਾਹੁੰਦਾ ਹੈ ਤਾਂ ਫੋਨ ਦੇ ਨੰਬਰ ਦਿੱਤੇ ਹੋਏ ਨੇ, ਤੁਸੀਂ ਮੇਰੇ ਨਾਲ ਸਾਂਝ ਪੈਦਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।